B C Supreme Court ਵੱਲੋਂ ਅੱਜ ਸੁਣਾਏ ਇੱਕ ਫੈਸਲੇ ਵਿੱਚ ਸਰੀ ਸਿਟੀ ਕੌਂਸਲ ਵੱਲੋਂ ਜਨਤਕ ਸੁਰੱਖਿਆ ਮੰਤਰੀ ਫਾਰਨਵਰਥ ਦੇ R C M P ਦੀ ਥਾਂ Surrey Police ਬਾਰੇ ਹੁਕਮਾਂ ਵਿਰੁੱਧ ਦਾਇਰ ਕੀਤੀ ਗਈ ਰਿਵਿਊ ਪਟੀਸ਼ਨ ਰੱਦ ਕਰ ਦਿੱਤੀ ਗਈ ਹੈ। ਸੁਪਰੀਮ ਕੋਰਟ ਦੇ ਜੱਜ ਜਸਟਿਸ ਕੈਵਿਨ ਲੂ ਨੇ ਸਰੀ ਮੇਅਰ ਬ੍ਰੈਂਡਾ ਲੌਕ ਦੀ ਸਰੀ ਵਿੱਚ ਮਿਊਨਿਸਪਲ ਪੁਲਿਸ ਜਾਰੀ ਰੱਖਣ ਦੇ ਫੈਸਲੇ ਦੇ ਖਿਲਾਫ ਨਿਆਂਇਕ ਸਮੀਖਿਆ ਲਈ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਗਿਆ। ਇਸ ਮੌਕੇ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਬੋਲਦਿਆਂ B C ਦੇ ਸੋਲਿਸਟਰ ਜਨਰਲ ਯਾਨੀ ਕਿ ਜਨਤਕ ਸੁਰੱਖਿਆ ਮੰਤਰੀ ਮਾਈਕ ਫਾਰਨਵਰਥ ਨੇ ਫੈਸਲੇ ਦੀ ਸ਼ਲਾਘਾ ਕਰਦਿਆਂ ਕਿਹਾ, ਮੈਨੂੰ ਆਸ ਹੈ ਕਿ ਅੱਜ ਸਰੀ ਪੁਲਿਸ ਸੇਵਾ ਵਿੱਚ ਤਬਦੀਲੀ ਨੂੰ ਪੂਰਾ ਕਰਨ ਲਈ ਇਕੱਠੇ ਹੋਣ ਦਾ ਸਮਾਂ ਹੈ। ਅੱਜ ਸੁਪਰੀਮ ਕੋਰਟ ਦੇ ਜਸਟਿਸ ਲੂ ਨੇ ਸਰੀ ਪੁਲਿਸ ਸੇਵਾ ਨੂੰ ਜਾਰੀ ਰੱਖਣ ਦੇ ਹੱਕ ਵਿੱਚ ਫੈਸਲਾ ਦਿੱਤਾ ਹੈ। ਸਰੀ ਅਤੇ ਪੂਰੇ ਬ੍ਰਿਟਿਸ਼ ਕੋਲੰਬੀਆ ਵਿੱਚ ਲੋਕਾਂ ਦੀ ਸੁਰੱਖਿਆ ਹਮੇਸ਼ਾ ਮੇਰੀ ਮੁੱਖ ਤਰਜੀਹ ਰਹੀ ਹੈ। ਉਹਨਾਂ ਹੋਰ ਕਿਹਾ ਕਿ ਸਰੀ ਦੇ ਲੋਕ ਚਾਹੁੰਦੇ ਹਨ ਕਿ ਵਿਵਾਦਾਂ ਦਾ ਨਿਪਟਾਰਾ ਹੋ ਜਾਵੇ ਅਤੇ ਸਾਨੂੰ ਉਮੀਦ ਹੈ ਕਿ ਅੱਜ ਦਾ ਫੈਸਲਾ ਇਹ ਪ੍ਰੇਰਿਤ ਕਰਦਾ ਹੈ ਅਸੀਂ ਇਕੱਠੇ ਹੋ ਕੇ ਸਰੀ ਪੁਲਿਸ ਸੇਵਾ ਵਿੱਚ ਤਬਦੀਲੀ ਨੂੰ ਪੂਰਾ ਕਰੀਏ। ਪੁਲਿਸ ਅਧਿਕਾਰੀ ਭਾਵੇਂ ਕੋਈ ਵੀ ਵਰਦੀ ਪਹਿਨਦੇ ਹੋਣ, ਉਹ ਲੋਕਾਂ ਨੂੰ ਸੁਰੱਖਿਅਤ ਰੱਖਣ ਲਈ ਆਪਣਾ ਜੀਵਨ ਸਮਰਪਿਤ ਕਰਦੇ ਨੇ। ਸਰੀ R C M P detachment ਵਿੱਚ ਆਫੀਸਰਸ ਦੇ ਲਈ ਮੈਂ ਜਾਣਦਾ ਹਾਂ ਇਹ ਯਕੀਨੀ ਬਣਾਉਣ ਲਈ ਕੰਮ ਪਹਿਲਾਂ ਹੀ ਚੱਲ ਰਿਹਾ ਹੈ ਕਿ ਤੁਹਾਡੀਆਂ ਤਰਜੀਹੀ ਪਲੇਸਮੈਂਟਸ ਨੂੰ ਵਿਚਾਰਿਆ ਜਾਵੇ ਅਤੇ ਮੇਰਾ ਮੰਤਰਾਲਾ R C M P ਦੇ ਨਾਲ ਮਿਲ ਕੇ ਕੰਮ ਕਰ ਰਿਹਾ ਹੈ ਕਿਉਂਕਿ ਤਬਦੀਲੀ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ B C ਦੇ ਸਰੀ ਸ਼ਹਿਰ ਵਿੱਚ Surrey Police ਹੋਵੇ ਜਾਂ R C M P ਹੋਵੇ, ਇਸ ਮੁੱਦੇ ਤੇ ਲੰਬੇ ਸਮੇਂ ਤੋਂ ਰਸਾਕਸ਼ੀ ਚੱਲ ਰਹੀ ਹੈ। ਦੋ ਹਜ਼ਾਰ ਅਠਾਰਾਂ ਵਿੱਚ ਸਰੀ ਦੇ ਸਾਬਕਾ ਮੇਅਰ ਡਗ ਮੈਕਲਮ ਨੇ ਸਰੀ ਵਿੱਚ R C M P ਦੀ ਬਜਾਏ ਲੋਕਲ ਪੁਲਿਸ ਫੋਰਸ ਲਿਆਉਣ ਦਾ ਵਾਅਦਾ ਕੀਤਾ ਸੀ, ਪਰ ਮੈਕਲਮ ਪਿਛਲੇ ਸਾਲ ਚੋਣਾਂ ਵਿੱਚ ਹਾਰ ਗਏ ਅਤੇ ਨਵੀਂ ਮੇਅਰ ਬ੍ਰੈਂਡਾ ਲੌਕ ਇਸ ਫੈਸਲੇ ਨੂੰ ਉਲਟਾ ਕੇ ਸਰੀ ਵਿੱਚ R C M P ਰੱਖਣ ਦੇ ਪੱਖ ਵਿੱਚ ਸਨ। ਲੰਘੇ ਸਾਲ ਜੁਲਾਈ ਮਹੀਨੇ ਦੌਰਾਨ ਮੇਅਰ ਬ੍ਰੈਂਡਾ ਲੌਕ ਅਤੇ ਉਹਨਾਂ ਦੀ ਕੌਂਸਲ ਦੀਆਂ ਇੱਛਾਵਾਂ ਦੇ ਵਿਰੁੱਧ B C ਦੇ ਸੋਲਿਸਟਰ ਜਨਰਲ ਮਾਈਕ ਫਾਰਨਵਰਥ ਨੇ ਪੁਲਿਸ ਐਕਟ ਲਾਗੂ ਕਰਦਿਆਂ ਸਿਟੀ ਆਫ ਸਰੀ ਨੂੰ Surrey Police ਕਾਇਮ ਰੱਖਣ ਦਾ ਆਦੇਸ਼ ਦਿੱਤਾ ਸੀ। ਲੂ ਦੇ ਫੈਸਲੇ ਦੀ ਇੱਕ ਕਾਪੀ ਤੁਰੰਤ ਉਪਲਬਧ ਨਹੀਂ ਸੀ, ਪਰ ਫਾਰਨਵਰਥ ਨੇ ਕਿਹਾ ਕਿ ਜੱਜ ਨੇ ਸਾਰੇ ਮਾਮਲਿਆਂ ਵਿੱਚ ਸੂਬੇ ਦਾ ਪੱਖ ਲਿਆ। ਫਾਰਨਵਰਥ ਨੇ ਕਿਹਾ, ਇਹ ਨਿਆਂਇਕ ਸਮੀਖਿਆ ਵਿੱਚ ਸਿਟੀ ਦੀਆਂ ਦਲੀਲਾਂ ਨੂੰ ਖਾਰਜ ਕਰ ਦਿੱਤਾ ਗਿਆ। ਦੱਸਣਯੋਗ ਹੈ ਕਿ ਮਾਈਕ ਫਾਰਨਵਰਥ ਨੇ ਲੰਘੇ ਮਹੀਨੇ ਐਲਾਨ ਕੀਤਾ ਸੀ ਕਿ Surrey Police ਸਰਵਿਸ ਉਨੱਤੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਅਧਿਕਾਰਿਕ ਤੌਰ ਤੇ R C M P ਦੀ ਥਾਂ ਲੈ ਲਵੇਗੀ। ਇਸ ਤੋਂ ਦੋ ਹਫ਼ਤੇ ਪਹਿਲਾਂ ਮੇਅਰ ਬ੍ਰੈਂਡਾ ਲੌਕ ਨੇ ਇਸ ਤਬਦੀਲੀ ਲਈ ਪ੍ਰੋਵਿੰਸ ਤੋਂ ਦੋ ਸੌ ਪੰਜਾਹ ਮਿਲੀਅਨ ਡਾਲਰ ਦੀ ਪੇਸ਼ਕਸ਼ ਨੂੰ ਠੁਕਰਾ ਦਿੱਤਾ ਸੀ ਅਤੇ ਦਾਅਵਾ ਕੀਤਾ ਸੀ ਕਿ ਪੇਸ਼ਕਸ਼ ਨੂੰ ਸਵੀਕਾਰ ਕਰਨਾ ਸਾਡੇ ਨਿਵਾਸੀਆਂ ਅਤੇ ਸਰੀ ਵਿੱਚ ਸਮੁੱਚੀ ਜਨਤਕ ਸੁਰੱਖਿਆ ਲਈ ਨੁਕਸਾਨਦੇਹ ਹੋਵੇਗਾ। ਇਸ ਪੇਸ਼ਕਸ਼ ਤਹਿਤ ਅਗਲੇ ਪੰਜ ਸਾਲਾਂ ਵਿੱਚ ਤਬਦੀਲੀ ਲਈ ਇੱਕ ਸੌ ਪੰਜਾਹ ਮਿਲੀਅਨ ਡਾਲਰ ਅਤੇ ਉਸ ਤੋਂ ਬਾਅਦ ਦੇ ਪੰਜ ਸਾਲਾਂ ਲਈ ਪ੍ਰਤੀ ਸਾਲ ਵੀਹ ਮਿਲੀਅਨ ਡਾਲਰ ਤੱਕ Surrey Police ਅਤੇ R C M P officers ਦੀਆਂ ਤਨਖਾਹਾਂ ਵਿਚਾਲੇ ਅੰਤਰ ਨੂੰ ਪੂਰਾ ਕਰਨ ਦੇ ਲਈ ਦਿੱਤੇ ਜਾਣੇ ਸਨ।
ਸਰੀ ਮੇਅਰ ਬ੍ਰੈਂਡਾ ਲੌਕ ਵੱਲੋਂ ਸੁਪਰੀਮ ਕੋਰਟ ਦੇ ਫੈਸਲੇ ਸੰਬੰਧੀ ਅਜੇ ਤੱਕ ਕੋਈ ਪ੍ਰਤੀਕਰਮ ਸਾਹਮਣੇ ਨਹੀਂ ਆਇਆ।